ਇੱਕ ਮਿੰਟ ਕਾਕੇ ਜੀ ਆਈ ਨਾ ਵਿੱਚ ਫਿਲਮ ਬਣਾਉਂਦਾ ਬਣਾ ਸਕਦਾ ਮੇਰੇ ਸਾਥੇ ਜੀ ਬਣਾਉਦਾ ੱਲੇ ੱਲੇ ਆਪਰ ਬੰਨ੍ਹ ਕੇ ਤੁਸੀਂ ਨਾ ਬੋਲੋਸ ਤਾਂ ਕੋਈ ਸਰਕਾਰ ਸਾਡੇ ਕਿੱਥੇ ਆਉਂਦੀ ੱਲੇ ੱਲੇ ਜੀ ਕਹਿ ਕੇ ਬੰਦਿਆ ਦੀ ਗੱਲ ਰੱਖੋ ਕਿ ਮੇਰੇ ਦਾ ਕੋਈ ਫਰਕ ਨਹੀਂ ਪਾਉਂਦਾ ਤੇ ਕਮੈਂਟਰ ਜੀ ਮੈਨੂੰ ਬੰਦ ਕਰ ਦੇ ਤੁਸੀਂ ਬੰਦੇ ਰਹੋ ਜੀ ਸਵੇਰੇ ਬਾਦ ਗੱਲ ਨਹੀਂ ਮਤਲਬ ਆ ਵੀ ਇਹ ਬਾਤ ਪਿਛਾ ਆਪਾਂ ਫੈਸਲੇ ਨਕਲਾ ਕਿ ਮੇਰੇ ਤੇ ਹੀ ਰਹਿਣ ਦੇ ਮੱਸਾ ਨਹੀਂ ਆ ਇੱਥੇ ਤੁਹਾਨੂੰ ਮੈਂ ਸਵਾਲ ਤਾ ਨਹੀਂ ਜਵਾਬ ਕਿਉਂ ਵਾਪਸ ਨਹੀਂ ਬੋਟਾਂਗਾ ਕਿਉਂ ਆਉਣੇ ਤੁਸੀਂ ਤੁਹਾਡੇ ਬੰਦੇ ਨੇ ਜ਼ਮੀਨਾਂ ਕਿੱਧਰੋਂ ਸਾਡੀਆਂ ਹਜੇ ਪਈਆਂ ਪੰਜ ਪੰਜ ਕਿੱਲੇ ਹਰਾਮਜਾਤੇ ਇਹ ਲੋਕ ਮੇਰੇ ਨਾਲ ਇਹ ਲੋਕਾਂ ਨੂੰ ਮਿਲ ਕੇ ਸਵਾਲ ਪੁੱਛਣਦੇ ਨੇ ਜਵਾਬ ਦੇਣਾ ਪੁੱਛਣਾ ਇਹ ਮੈਨੂੰ ਘੇਰੇ ਪਾਲਿਆ ਹਰਾਮਜਾਤਾਂ ਦੀ ਕੀ ਗੱਲ ਕੀ ਹੋਈ ਇਹਨਾਂ ਦੀ ਸਰਕਾਰ 'ਚ ਸਾਡੇ ਦੇ ਢੁੱਠੇ ਚਾਹ ਅੱਠ ਪਰਚੇ ਹੋਏ ਆ ਕਿਹੜੀ ਜਗ੍ਹਾ ਦੀ ਧੌਲੇ ਕਿੰਗਰੇ ਲੰਬੀ ਹਲਕੇ 'ਚ ਆ ਪਏ ਅੱਠ ਪਰਚੇ ਹੋਏ ਆ ਮੇਰੇ ਕੋਲ ਪ੍ਰੂਫ ਆ ਸਾਰੇ ਤੇ ਇਹਨਾਂ ਦੇ ਨਿਸ਼ਾਨ ਨੇ ਸਾਡੇ ਰਿਸ਼ਤੇਦਾਰ ਮੇਰੀ ਕੁੜੀ ਦੀ ਵੱਡੀ ਦਿੱਲੀ ਜਮੀਨ ਤਰੀਤੀਆ ਜਮੇਲੀ ਨੇ ਤੇ ਪੂਣੀਆਂ ਨੇ ਆ ਗੁਗੂ ਗਿੱਲੇ ਦੇ ਪਿੰਡ ਵਾਲੇ ਨੇ ਮਾਣੀ ਖੜੇ ਵਾਲੇ ਨੇ ਤੇ ਇਹਨਾਂ ਦੀ ਸਰਕਾਰ ਤੇ ਜਿਹੜਾ ਧੱਟਗਾ ਉੱਟੀਆਂ ਲੋਕਾਂ ਦੀਆਂ ਜ਼ਮੀਨਾਂ ਦੀਆਂ ਪਰਚਾਂ ਦੀਆਂ ਲੋਕਾਂ ਦੇ ਮੁੰਡਿਆਂ ਦੀਆਂ ਜਿਹੜੇ ਨਸ਼ੇ ਲੈਂਦੇ ਇਹਨਾਂ ਨੇ ਨਸ਼ਿਆਂ ਤੋਂ ਮਰਵਾਏ ਜਿਹੜੇ ਮੁੰਡੇ ਮੇਰਾ ਮੁੰਡਾ ਇਹਨਾਂ ਨੇ ਆਪ ਮਰਵਾਇਆ ਮੇਰੀ ਵੀਡ ਤੋਂ ਵੀ ਹੈਗੀ ਆ ਪਹਿਲਾਂ 8 ਮਿੰਟਾਂ ਦੀ ਇੰਟਰਵਿਊ ਮੇਰੀ ਕੱਢ ਕੇ ਸੁਣ ਲਓ ਵੀ ਵੀ ਸੀ ਸੀ ਨਿਊਜ਼ ਤੇ ਪੀ ਨਿਊਜ਼ ਤੇ ਕਮੈਂਟ ਕਰਕੇ ਮੈਨੂੰ ਬੰਦ ਕਰ ਦਿਓ ਤੁਸੀਂ ਬੰਦੇ ਰਹੋ ਇਹ ਬਾਤ ਨਿਕਾਲੋ ਆਹ ਕੰਮ ਕਰਨੀ ਨਕਲਾ ਇਹ ਮੇਰੇ ਕੋਲ ਜਾਣਦੇ ਮੱਸਾ ਨਹੀਂ ਨਹੀਂ ਇੱਥੇ ਤੁਹਾਨੂੰ ਮੈਂ ਸਵਾਲ ਕਰਨੇ ਆ ਨਾ ਜਵਾਬ ਦਿਓ ਨਹੀਂ ਜਵਾਬ ਦਿਓ ਆਉਣੇ ਤੁਸੀਂ ਤੁਹਾਡੇ ਬੰਦੇ ਨੇ ਆਖਰ ਇਹ ਤੋਂ ਬਾਅਦ ਨਾ ਹਜੇ ਪਈਆਂ ਪੰਜ ਪੰਜ ਕਿੱਲੇ ਹਰਾਮਜੱਤ ਦੇ ਇਹ ਲੋਕ ਮੇਰੇ ਨਾਲ ਇਹ ਲੋਕਾਂ ਨੂੰ ਮਿਲ ਕੇ ਸਵਾਲ ਪੁੱਛਣ ਦੇ ਜਵਾਬ ਤਾਂ ਨਾ ਕੋਈ ਦੇ ਰਿਹਾ ਮੈਨੂੰ ਤੇਰੇ ਪਾਲਿਆ ਹਰਾਮਜੱਤਾਂ ਨੇ ਕੀ ਗੱਲ ਕੀ ਹੋਈ ਇਹਨਾਂ ਦੀ ਸਰਕਾਰ 'ਚ ਸਾਡੇ ਦੇ ਢੁੱਠੇ ਚਾਹ ਅੱਠ ਪਰਚੇ ਹੋਏ ਆ ਕਿਹੜੀ ਜਗ੍ਹਾ 'ਚ ਔਲੇ ਕਿੰਗਰੇ ਲੰਬੀ ਹਲਕੇ 'ਚ ਆ ਪਏ ਅੱਠ ਪਰਚੇ ਹੋਏ ਆ ਮੇਰੇ ਕੋਲ ਪ੍ਰੂਫ ਆ ਸਾਰੇ ਤੇ ਇਹਨਾਂ ਦੇ ਨਿਸ਼ਾਨ ਨੇ ਸਾਡੇ ਰਿਸ਼ਤੇਦਾਰ ਮੇਰੀ ਕੁੜੀ ਦੀ ਵੱਡੀ ਨਹੀਂ ਕਿੱਲੇ ਜ਼ਮੀਨ ਤਰੀਦੀ ਆ ਜਮੇਲੀ ਨੇ ਤੇ ਪੂਣੀਆਂ ਨੇ ਆ ਗੁਗੂ ਗਿੱਲ ਦੇ ਪਿੰਡ ਵਾਲੇ ਨੇ ਮਾਣੀ ਖੜੇ ਵਾਲੇ ਨੇ ਤੇ ਇਹਨਾਂ ਦੀ ਸਰਕਾਰ ਚ ਜਿਹੜਾ ਧੱਜਾ ਉੱਟੀਆਂ ਲੋਕਾਂ ਦੀਆਂ ਜ਼ਮੀਨਾਂ ਦੀਆਂ ਪਰ ਚਾਹਦੀਆਂ ਲੋਕਾਂ ਦੇ ਮੁੰਡਿਆਂ ਦੀਆਂ ਜਿਹੜੇ ਨਸ਼ੇ ਲੈਂਦੇ ਇਹਨਾਂ ਨੇ ਨਸ਼ਿਆਂ ਤੋਂ ਮਰਵਾਏ ਆ ਜਿਹੜੇ ਮੁੰਡੇ ਮੇਰਾ ਮੁੰਡਾ ਨੇ ਆਪ ਮਰਵਾਇਆ ਢੋਲਾ ਪਿੰਡਾ ਮੇਰਾ ਮੈਂ ਇਹਨੂੰ ਸਵਾਲ ਕਰਦੇ ਸੀ ਤਾਂ ਮੈਨੂੰ ਪੁਲਿਸ ਵਾਲੇ ਨੇ ਨਾ ਨਹੀਂ ਹੋਣ ਦਿੱਤਾ ਆ ਪਰਚੇ ਹੋਏ ਆ ਮੇਰੀ ਵੀੜ ਤੋਂ ਵੀ ਹੈਗੀ ਆ ਪਹਿਲਾਂ 8 ਮਿੰਟਾਂ ਦੀ ਐਕਟਰ ਉਹ ਮੇਰੀ ਕੱਟ ਕੇ ਸੁਣ ਲਿਓ ਬੀਬੀ ਸੀਸੀ ਨਿਊਜ਼ ਤੇ ਪੀ ਨਿਊਜ਼